ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਛੇ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਅਹੰਕਾਰ ਜਾਂ ਹਉਮੈ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਅਸੀਂ ਜਿਹੜਾ ਭਾਗ ਵਿਚਾਰਾਂਗੇ ਉਹ ਹੈ ਕਿ ਜਿਨ੍ਹਾਂ ਨੂੰ ਹਉਮੈ ਰੋਗ ਲੱਗਾ ਹੈ ਉਹਨਾਂ ਦੀ ਕੀ ਹਾਲਤ ਹੁੰਦੀ ਹੈ, ਹਾਲਤ ਹੁੰਦੀ ਹੈ ਜਾਂ ਸਮਝ ਲਓ ਅਵਸਥਾ ਕੀ ਹੁੰਦੀ ਹੈ, ਕਿਹੋ ਜਿਹਾ ਉਹਨਾਂ ਦਾ ਮਨ ਹੋ ਜਾਂਦਾ, ਕਿਹੋ ਜਿਹਾ ਉਹਨਾਂ ਦਾ ਜੀਵਨ ਹੋ ਜਾਂਦਾ ਹੈ। ਜਿਵੇਂ ਮੈਂ ਪਿਛਲੇ ਭਾਗ ਦੇ ਵਿੱਚ ਜਦੋਂ ਅਸੀਂ ਵਿਚਾਰਿਆ ਸੀ ਕਿ ਕਿੰਨਾ ਚੀਜ਼ਾਂ 'ਤੇ ਮਾਣ ਕਰਦਾ ਹੈ ਮਨੁੱਖ, ਉਦੋਂ ਕਿਹਾ ਸੀ ਕਿ ਆਪਣੀ ਸਵੈ ਪੜਚੋਲ ਕਰਨ ਦੀ ਲੋੜ ਹੈ ਕਿ ਇਹਨਾਂ ਵਿੱਚੋਂ ਕੋਈ ਸਾਡੇ ਅੰਦਰ ਤੇ ਨਹੀਂ ਰੋਗ ਆਇਆ ਹੋਇਆ। ਇਹ ਵੀ ਉਹਦੇ ਨਾਲ ਹੀ ਜੁੜਿਆ ਹੋਇਆ ਭਾਗ ਹੈ। ਕਿਤੇ ਅਸੀਂ ਵੀ ਐਸੀ ਅਵਸਥਾ ਦੇ ਵਿੱਚ ਤੇ ਨਹੀਂ ਫਿਰ ਰਹੇ। ਅੱਜ ਦਾ ਜਿਹੜਾ ਪਹਿਲਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿਹਦੇ ਵਿੱਚ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਲੈਂਦਾ ਬਦ ਦੁਆਏ ਤੂੰ ਮਾਇਆ ਕਰੈ ਇਕੱਤ, ਜਿਸ ਨੂੰ ਤੂੰ ਪਤਿਆਈਂਦਾ ਸੋ ਸਣ ਤੁਝੈ ਅਨਿਤ, ਅਹੰਕਾਰ ਕਰੈ ਅਹੰਕਾਰੀਆ ਵਿਆਪਿਆ ਮਨ ਕੀ ਮਤ। ਅਹੰਕਾਰ ਕਰੈ ਅਹੰਕਾਰੀਆ, ਹੇ ਹੰਕਾਰੀ ਤੂੰ ਬੜਾ ਹੰਕਾਰ ਕਰਦਾ ਹੈ। ਅਸਲ ਦੇ ਵਿੱਚ ਕਿਉਂਕਿ ਤੂੰ ਮਨ ਦੀ ਮੱਤ ਦੇ ਪਿੱਛੇ ਲੱਗਾ ਹੋਇਆ, ਮਨ ਦੇ ਪਿੱਛੇ ਲੱਗਾ ਹੋਇਆ, ਤੇ ਮਨ ਬੁਰਿਆਈਆਂ ਵੱਲ ਲੈ ਕੇ ਜਾਂਦਾ, ਮਨ ਵਿਕਾਰਾਂ ਵੱਲ ਲੈ ਕੇ ਜਾਂਦਾ। ਉਹ ਵਿਕਾਰ ਜਿਨ੍ਹਾਂ ਕਰਕੇ ਸਾਡੇ ਜੀਵਨ 'ਚ ਗਿਰਾਵਟ ਆਉਂਦੀ ਹੈ, ਉਹ ਮੱਤ ਤੇਰੇ 'ਤੇ ਭਾਰੀ ਹੋਈ ਹੈ ਮਨ ਦੀ, ਤੇ ਹੰਕਾਰ ਕਰਦਾ ਹੈ, ਹੰਕਾਰੀ ਬਣਿਆ ਹੋਇਆ ਬੜਾ। ਨਤੀਜਾ ਕੀ ਹੈ? ਲੈਂਦਾ ਬਦ ਦੁਆਏ ਤੂੰ ਮਾਇਆ ਕਰੈ ਇਕੱਤ, ਮਾਇਆ ਇਕੱਤਰ ਕਰਦਾ ਹੈ, ਪੈਸਾ ਇਕੱਤਰ ਕਰਦਾ ਹੈ, ਹੋਰ ਦੁਨਿਆਵੀ ਪਦਾਰਥਾਂ ਨੂੰ ਇਕੱਤਰ ਕਰਦਾ ਹੈ। ਇਹ ਵੀ ਨਹੀਂ ਵੇਖਦਾ ਕਿ ਕਿਸੇ ਦਾ ਹੱਕ ਮਾਰ ਰਿਹਾ, ਕਿਸੇ ਨਾਲ ਵਧੀਕੀ ਕਰ ਰਿਹਾ। ਨਤੀਜਾ ਇਹ ਹੈ ਕਿ ਲੈਂਦਾ ਬਦ ਦੁਆਏ ਤੂੰ, ਤੈਨੂੰ ਬਦ ਦੁਆਵਾਂ ਮਿਲਦੀਆਂ ਨੇ। ਪ੍ਰਾਪਤ ਤੂੰ ਬਦ ਦੁਆਵਾਂ ਕਰ ਰਿਹਾ ਤੇ ਕਰਦਾ ਹੰਕਾਰ ਹੈ, ਮਾਇਆ ਇਕੱਤਰ ਕਰਕੇ। ਕਿਹਦੇ ਵਾਸਤੇ ਕਰ ਰਿਹਾ? ਪਰਿਵਾਰ ਵਾਸਤੇ, ਪਰ ਜਿਸ ਨੂੰ ਤੂੰ ਪਤਿਆਈਂਦਾ, ਜਿਹਨੂੰ ਤੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਹਦੇ ਵਾਸਤੇ ਆ ਸਭ ਕੁਝ ਕਰ ਰਿਹਾ, ਇਹੀ ਸੋਚਦਾ ਕਿ ਮੈਂ ਬੱਚਿਆਂ ਵਾਸਤੇ ਇੰਨੀ ਧਨ ਦੌਲਤ ਇਕੱਠੀ ਕਰ ਜਾਵਾਂ। ਪਹਿਲਾਂ ਤਾਂ ਜਵਾਨੀ ਦੇ ਵਿੱਚ ਤਾਂ ਸੋਚਦੇ ਹਾਂ ਆਪਣੇ ਲਈ ਕਰ ਰਿਹਾ, ਪਰ ਤ੍ਰਿਸ਼ਨਾ ਤਾਂ ਮੁੱਕਦੀ ਨਹੀਂ ਨਾ। ਫਿਰ ਬਾਅਦ ਦੇ ਵਿੱਚ ਇਹ ਹੋ ਜਾਂਦਾ ਕਿ ਚਲੋ ਜਿੰਨਾ ਬਣਾ ਜਾਵਾਂ ਜਾਂ ਮੇਰੇ ਪਰਿਵਾਰ ਦੇ ਕੰਮ ਆਏਗਾ, ਮੇਰੇ ਬੱਚਿਆਂ ਦੇ ਕੰਮ ਆਏਗਾ। ਪਰ ਜਿਸ ਨੂੰ ਤੂੰ ਪਤਿਆਈਂਦਾ ਸੋ ਸਣ ਤੁਝੇ ਅਨਿਤ, ਨਾ ਤੂੰ ਰਹਿਣਾ ਤੇ ਨਾ ਉਹਨਾਂ ਨੇ ਰਹਿਣਾ। ਤੂੰ ਵੀ ਚਲੇ ਜਾਣਾ ਸੰਸਾਰ ਤੋਂ, ਉਹਨਾਂ ਨੇ ਵੀ ਚਲੇ ਜਾਣਾ। ਅੱਜ ਬਦਦੁਆਵਾਂ ਲੈ ਕੇ ਧਨ ਦੌਲਤ ਇਕੱਤਰ ਕਰ ਰਿਹਾ, ਉੱਤੇ ਬੜੀ ਹੰਕਾਰ ਕਰਦਾ, ਉੱਤੇ ਬੜਾ ਮਾਣ ਕਰਦਾ, ਜਿਨ੍ਹਾਂ ਵਾਸਤੇ ਕਰ ਰਿਹਾ। ਜਿਸ ਨੂੰ ਤੂੰ ਪਤਿਆਈਂਦਾ ਵਾਸਤੇ ਮੇਰੇ ਸਮਝ ਦੇ ਵਿੱਚ ਇੱਕ ਹੋਰ ਵੀ ਆਉਂਦਾ ਜਿਹਨੂੰ ਪਤਿਆਉਂਦੇ ਪਰਿਵਾਰ ਵਾਸਤੇ ਕਰਦੇ ਹੀ ਆ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਉਹਨਾਂ ਦਾ। ਕਈ ਵਾਰੀ ਕਿਸੇ ਤੇ ਤਾਂ ਜ਼ੁਲਮ ਕਰ ਰਹੇ ਹੁੰਦੇ ਹਾਂ ਤੇ ਕਿਸੇ ਦੀ ਖੁਸ਼ਾਮਦ ਕਰ ਰਹੇ ਹੁੰਦੇ ਹਾਂ ਤਾਂ ਕਿ ਉਹ ਜੋ ਅਸੀਂ ਨਜਾਇਜ਼ ਦੌਲਤ ਇਕੱਠੀ ਕਰ ਰਹੇ ਹਾਂ ਉਹ ਬਚੀ ਰਵੇ। ਜਾਂ ਕਈਆਂ ਨੂੰ ਅਸੀਂ ਸਾਧਨ ਸਮਝਦੇ ਹਾਂ ਕਿ ਇਹਨਾਂ ਦੀ ਵਜ੍ਹਾ ਕਰਕੇ ਸਾਨੂੰ ਦੌਲਤ ਮਿਲ ਸਕਦੀ ਹੈ, ਇਹਨਾਂ ਦੇ ਰਸੂਖ ਕਰਕੇ, ਇਹਨਾਂ ਦੇ ਪ੍ਰਭਾਵ ਕਰਕੇ, ਇਹਨਾਂ ਦੇ ਅਹੁਦੇ ਕਰਕੇ। ਉਹਨਾਂ ਨੂੰ ਵੀ ਖੁਸ਼ ਕਰਨ ਦੀ ਬੜੀ ਕੋਸ਼ਿਸ਼ ਕਰਦਾ ਹੈ, ਉਹਨਾਂ ਨੂੰ ਰਿਸ਼ਤਾ ਦੇਣਾ, ਉਹਨਾਂ ਦੀ ਖੁਸ਼ਾਮਦ ਕਰਦਾ, ਉਹਨਾਂ ਦੀਆਂ ਦਸ ਚਾਕਰੀਆਂ ਕਰਦਾ। ਨਾ ਤੂੰ ਰਹਿਣਾ, ਨਾ ਤੇਰੇ ਪਰਿਵਾਰ ਨੇ ਰਹਿਣਾ, ਨਾ ਉਹਨਾਂ ਨੇ ਰਹਿਣਾ, ਸਭ ਨੇ ਚਲੇ ਜਾਣਾ। ਅੱਜ ਦਾ ਦੂਜਾ ਪ੍ਰਮਾਣ ਜਿਹੜਾ ਬਾਬਾ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ, ਬਾਬਾ ਕਬੀਰ ਜੀ ਦੇ ਸ਼ਲੋਕਾਂ ਦੇ ਵਿੱਚੋਂ ਹੈ, ਜਿਹਦੇ ਵਿੱਚ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਸਨ, ਸਮਝਾਉਂਦੇ ਨੇ, ਕਬੀਰ ਬਾਂਸ ਬਡਾਈ ਬੂਡਿਆ ਇਉਂ ਮਤ ਡੂਬੋ ਕੋਏ, ਚੰਦਨ ਕੈ ਨਿਕਟੈ ਬਸੈ ਬਾਸ ਸੁਗੰਧ ਨਾ ਹੋਏ। ਅਸਲ ਦੇ ਵਿੱਚ ਇਸ ਪ੍ਰਮਾਣ ਨੂੰ ਸਮਝਣ ਲਈ ਨਾ ਇਸ ਤੋਂ ਪਹਿਲਾਂ ਇੱਕ ਸ਼ਲੋਕ ਹੈ ਬਾਬਾ ਕਬੀਰ ਜੀ ਦਾ, ਉਹਨੂੰ ਨਾਲ ਸਮਝਣਾ ਵਿਚਾਰਨਾ ਬੜਾ ਜ਼ਰੂਰੀ ਹੈ, ਜਿੱਥੇ ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਕੋਈ ਵੀ ਚੰਦਨ ਹੋਏ ਰਹੇ ਬਸੈ ਜੋ ਚੰਦਨ ਕੇ ਬਸੈ ਜੋ ਚੰਦਨ ਪਾਸ। ਬਾਬਾ ਕਬੀਰ ਜੀ ਕਹਿੰਦੇ ਨੇ ਚੰਦਨ ਦਾ ਬੂਟਾ ਜਿਹੜਾ ਬਹੁਤ ਚੰਗਾ, ਬੜਾ ਭਲਾ ਹੈ।
ਬਾਬਾ ਕਬੀਰ ਜੀ, ਇੰਨੀ ਬਨਸਪਤੀ ਦੇ ਵਿੱਚੋਂ ਤੁਹਾਨੂੰ ਚੰਦਨ ਦਾ ਬੂਟਾ ਹੀ ਸਭ ਤੋਂ ਚੰਗਾ ਲੱਗਾ ਹੈ। ਕੋਈ ਬਹੁਤ ਵੱਡਾ ਵੀ ਨਹੀਂ ਹੁੰਦਾ, ਛੋਟਾ ਜਿਹਾ ਹੀ ਹੁੰਦਾ, ਕੋਈ ਉਹਦੀ ਛਾਂ ਵੀ ਨਹੀਂ ਮਾਣ ਸਕਦਾ, ਬਾਕੀ ਹੋਰ ਉਹਦੀ ਕੋਈ ਚੀਜ਼ ਵੀ ਬਹੁਤੀ ਕੰਮ ਆਉਣ ਵਾਲੀ ਨਹੀਂ। ਬਾਬਾ ਕਬੀਰ ਜੀ ਨੂੰ ਚੰਦਨ ਦਾ ਬੂਟਾ ਇਸ ਕਰਕੇ ਚੰਗਾ ਲੱਗਦਾ ਹੈ ਕਿ ਉਹ ਵੀ ਚੰਦਨ ਹੋਏ ਰਹੇ ਬਸੈ ਜੋ ਚੰਦਨ ਪਾਸ, ਪਹਿਲਾਂ ਤੇ ਬੇੜਿਓ ਢਾਕ ਪਲਾਸ। ਖੁਸ਼ਬੂ ਦੇ ਨਾਲ ਭਰਿਆ ਹੋਇਆ, ਖੁਸ਼ਬੂ ਹੀ ਖੁਸ਼ਬੂ ਹੈ ਉਹਦੇ 'ਚ। ਅਤੇ ਉਹਦੇ ਵਿੱਚ ਵੱਡਾ ਗੁਣ ਹੈ ਕਿ ਜਿਹੜਾ ਵੀ ਉਹਦੇ ਨੇੜੇ ਬੂਟਾ ਲੱਗਾ ਹੋਵੇ, ਇਹ ਨਹੀਂ ਵੇਖਦਾ ਕਿ ਕਾਹਦਾ ਬੂਟਾ, ਉਹਨੂੰ ਆਪਣੀ ਖੁਸ਼ਬੂ ਦੇ ਦਿੰਦਾ, ਉਹ ਵੀ ਖੁਸ਼ਬੂ ਨਾਲ ਭਰ ਜਾਂਦਾ। ਉਹਦੇ ਵਿੱਚ ਖੁਸ਼ਬੂ ਦਾ ਗੁਣ ਹੈ ਅਤੇ ਆਪਣਾ ਖੁਸ਼ਬੂ ਦਾ ਗੁਣ ਜਿਹੜਾ ਸਾਰਿਆਂ ਨੂੰ ਵੰਡਦਾ। ਹੁਣ ਬਾਬਾ ਕਬੀਰ ਜੀ ਨੂੰ ਸਵਾਲ ਕਰੀਏ ਕਿ ਬਾਬਾ ਕਬੀਰ ਜੀ, ਤੁਸੀਂ ਕਹਿੰਦੇ ਹੋ ਵੀ ਜਿਹੜਾ ਵੀ ਉਹਦੇ ਨੇੜੇ ਹੁੰਦਾ ਹੈ ਉਹ ਵੀ ਖੁਸ਼ਬੂ ਨਾਲ ਭਰ ਜਾਂਦਾ ਹੈ, ਖੁਸ਼ਬੂ ਦਾ ਗੁਣ ਉਹਦੇ ਵਿੱਚ ਵੀ ਆ ਜਾਂਦਾ ਹੈ, ਅਤੇ ਬਾਂਸ ਤੇ ਉਹਦੇ ਬਿਲਕੁਲ ਨੇੜੇ ਹੁੰਦਾ, ਉਹਦੀ ਖੁਸ਼ਬੂ ਆਉਂਦੀ ਨਹੀਂ। ਉਹਦਾ ਜਵਾਬ ਬਾਬਾ ਕਬੀਰ ਜੀ ਦਿੰਦੇ ਨੇ, ਕਬੀਰ ਬਾਂਸ ਵਡਾਈ ਬੂਟਿਆ। ਬਾਂਸ ਦੇ ਵਿੱਚ ਹਉਮੈ ਹੈ, ਸਿੱਧਾ ਐਂ ਉੱਤੇ ਨੂੰ ਹੀ ਆਕੜ ਕੇ ਤੁਰਿਆ ਜਾਂਦਾ, ਝੁਕਦਾ ਨਹੀਂ ਮਾੜਾ ਜਿਹਾ ਵੀ। ਬਾਕੀ ਸਾਰਿਆਂ ਦੇ ਵਿੱਚ ਨਿਮਰਤਾ ਹੈ, ਝੁਕਾਅ ਹੈ, ਫਲੈਕਸੀਬਿਲਿਟੀ ਹੈ, ਇਹਦੇ ਵਿੱਚ ਕੋਈ ਨਹੀਂ, ਸਿੱਧਾ ਆਕੜ ਕੇ ਤੁਰਿਆ ਜਾਂਦਾ, ਟੁੱਟ ਜਾਏਗਾ, ਝੁਕੇਗਾ ਨਹੀਂ। ਬਾਬਾ ਕਬੀਰ ਜੀ ਕਹਿੰਦੇ ਨੇ ਬਸ ਆਹ ਔਗਣ ਹੈ ਉਹਦੇ ਵਿੱਚ ਐਡਾ ਵੱਡਾ। ਕਿਹੜਾ ਔਗਣ ਹੈ? ਹਉਮੈ ਦਾ। ਤਾਂਹੀਓ ਸਿੱਧਾ ਐਂ ਆਕੜ ਕੇ ਉੱਤੇ ਚੜ੍ਹਿਆ ਜਾਂਦਾ ਨਾ। ਅਤੇ ਸਾਨੂੰ ਸਿੱਖਿਆ ਦਿੰਦੇ ਨੇ, ਇਉਂ ਮਤ ਡੂਬੋ ਕੋਏ, ਉਹ ਭਾਈ ਇੰਝ ਹੰਕਾਰ ਦੇ ਵਿੱਚ ਨਾ ਡੁੱਬ ਜਾਣਾ। ਚੰਦਨ ਕਹਿ ਨਿਕਟੈ ਬਸੈ, ਬਾਂਸ ਚੰਦਨ ਦੇ ਬਿਲਕੁਲ ਨੇੜੇ ਹੁੰਦਾ ਹੈ, ਨਿਕਟੇ ਹੁੰਦਾ ਹੈ, ਲੇਕਿਨ ਬਾਂਸ ਵਡਾਈ ਚੰਦਨ ਕੇ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ, ਬਾਂਸ ਦੇ ਵਿੱਚ ਕੋਈ ਖੁਸ਼ਬੂ ਨਹੀਂ ਹੁੰਦੀ। ਬਸ ਆਹ ਗੱਲ ਸਾਡੇ ਸਮਝਣ ਵਾਲੀ ਹੈ। ਹਉਮੈ ਵਾਲਾ ਜਿਹੜਾ ਮਨੁੱਖ ਹੈ ਨਾ, ਉਹਦੇ ਜੀਵਨ ਦੀ ਇਹ ਅਵਸਥਾ ਹੁੰਦੀ ਹੈ ਕਿ ਉਹ ਆਪਣੀ ਹਉਮੈ ਦੇ ਵਿੱਚ ਗੁਰੂ ਦੇ ਗੁਣ ਵੀ ਨਹੀਂ ਲੈਂਦਾ, ਹੋਰ ਕਿਸੇ ਦੇ ਗੁਣ ਵੀ ਨਹੀਂ ਲੈਂਦਾ। ਹੰਕਾਰ ਦਾ ਮਾਰਿਆ ਹੋਇਆ, ਹਉਮੈ ਦਾ ਮਾਰਿਆ ਹੋਇਆ ਗੁਣਾਂ ਤੋਂ ਬਗੈਰ ਹੀ ਸੰਸਾਰ ਤੋਂ ਸੱਖਣਾ ਹੀ ਚਲਾ ਜਾਂਦਾ ਹੈ।
ਇਹ ਭਾਗ ਵੀ ਬੜਾ ਮਹੱਤਵਪੂਰਨ ਹੈ। ਅਸੀਂ ਇਹਨੂੰ ਪੂਰੀ ਅਸੀਂ ਇਹਨੂੰ ਵੀ ਪੂਰੀ ਗਹਿਰਾਈ 'ਚ ਚੱਲ ਕੇ ਵਿਚਾਰਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।